ਇੱਕ ਮਿੰਟ, ਇੱਕ ਇੱਕ ਮੋਬਾਈਲ ਕਿਉਂ ਫੜਦਾ?
ਵੀਡੀਓ ਕਿਉਂ ਬਣਾ ਰਹੇ ਹੋ? ਇੱਕ ਮਿੰਟ, ਵੀਡੀਓ ਕਾਹਦੀ ਬਣਾ ਰਹੇ? ਆਏ ਉਧਰ ਆਇਆ, ਫਿਰ ਉਧਰ ਆਇਆ, ਆਇਆ ਦਫ਼ਤਰ ਆਇਆ, ਦਫ਼ਤਰ ਆਈ ਵੀਡੀਓ, ਦਫ਼ਤਰ ਆਈ ਵੀਡੀਓ ਬਣਾ
ਇੱਧਰ ਆ ਜਾ। ਓਏ ਇੱਕ ਮਿੰਟ, ਓਏ ਇੱਕ ਮਿੰਟ, ਇੱਧਰ ਤਾਂ ਆ। ਇੱਕ ਮਿੰਟ, ਕਿਹੜੇ ਮੈਡਮ ਨੇ ਕਿਹਾ? ਓਏ ਇੱਕ ਮਿੰਟ, ਗੱਲ ਤਾਂ ਸੁਣ ਲੈ ਭਲਵਾਨ। ਉਹ ਗੱਲ ਤਾਂ ਸੁਣ ਲੈ ਬਈ। ਉਹ ਲੈ ਜਾ, ਫੀਸ ਤਾਂ ਲੈ ਜਾ। ਉਹ ਫੀਸ ਤਾਂ ਲੈ ਜਾ ਪ੍ਰਧਾਨ, ਈ ਰਿਕਸ਼ਾ ਖੜਾ ਹੋਣਾ ਉਹਦੇ ਵਿੱਚ। ਆ ਜਾ।
ਆ ਪਰਚੀ ਦੇ ਦੇ।
ਓਏ ਆ ਜਾ ਭਲਵਾਨ। ਨਾ ਨਾ, ਨਹੀਂ ਵੀਰੇ, ਤੂੰ ਇੱਕ ਮਿੰਟ, ਕੀ ਕਿਹਾ?
ਕਹਿੰਦੇ ਹੋ ਵੀਹ ਰੁਪਏ ਜਾਂ ਪੰਜਾਹ ਰੁਪਏ।
ਡੀਸੀ ਮੈਡਮ ਨੇ ਕਿਹਾ?
ਬਲੈਕਮੇਲ ਕਰਦਾ DC ਮੈਡਮ ਦਾ ਨਾਮ ਤੂੰ ਕਿਹੜੇ ਕਿਹੜੇ ਮਹਿਕਮੇ ਦਾ ਬਲੈਕਮੇਲ
ਇੱਕ ਮਿੰਟ, ਕਿਹੜੇ ਮਹਿਕਮੇ ਨੇ? ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ। ਕੀ ਕਿਹਾ ਬਈ ਇਹਨੇ ਤੈਨੂੰ?
ਉਹ ਕਹੇ ਵੀਹ ਰੁਪਏ ਦੇ ਦੇ, ਈ ਰਿਕਸ਼ਾ ਅੰਦਰ ਖੜੇ ਕਰਨਾ ਹੈ।
ਅੱਛਾ, ਈ ਰਿਕਸ਼ਾ ਅੰਦਰ ਖੜਨਾ ਤੇ ਵੀਹ ਰੁਪਏ ਦੇ ਦੇ।
ਹਾਂ, ਵੀਹ ਰੁਪਏ ਦੇ ਦੇ ਕਹਿੰਦਾ।
ਤੇ ਪਰਚੀ ਦਿੰਦੇ ਸੀ ਵੀਹ ਰੁਪਏ ਦੀ ਕਿ ਨਹੀਂ?
ਪਰਚੀ ਨਹੀਂ ਦੇ ਰਹੇ, ਕਹਿੰਦਾ ਪਰਚੀ ਨਹੀਂ ਹੈ ਸਾਡੇ ਕੋਲੇ।
ਅੱਛਾ, ਚਲੋ।
ਹਾਂ,
ਭਾਈ ਸਾਹਿਬ, ਆਪਣਾ ਸ਼ੁਭ ਨਾਮ ਕੀ ਹੈ ਭਾਈ ਸਾਹਿਬ? ਇਹ ਤੁਸੀਂ ਆ ਮੁੰਡਾ, ਇੱਕ ਮਿੰਟ, ਆ ਮੁੰਡਾ ਬਲੇਮ ਕਰ ਰਿਹਾ, ਕੀ ਕੀ ਕਹਿ ਰਹੇ ਹੋ?
DC ਮੈਡਮ ਦੇ ਨਾਂ ਤੇ ਪੈਸੇ ਮੰਗੇ
ਉਹ ਕਿੱਧਰ ਗਿਆ? ਉਹ ਰਾਈ ਕੀ ਕਹਿ ਰਿਹਾ ਸੀ ਵੀਰ?
ਇਹ ਕਹਿੰਦਾ ਵੀਹ ਰੁਪਏ ਦੇ ਦੇ, ਮੈਂ ਕਿਹਾ ਪਰਚੀ ਦੇ ਦੇ ਵੀਰੇ, ਪੰਜਾਹ ਲੈ ਲੈ।
ਅੱਛਾ, ਕਿਹੜੇ ਆ ਕਿਹੜੇ ਆ ਭਾਈ ਸਾਹਿਬ ਸੀਗੇ?
ਇਹਨੇ ਪਰਚੀ ਵੀ ਨਹੀਂ ਦਿੱਤੀ।
ਇਲਜ਼ਾਮ ਲਾ ਰਹੇ ਹੋ, ਕਿਉਂ ਇਲਜ਼ਾਮ ਲਾ ਰਹੇ ਹੋ?
ਉਹ ਨਹੀਂ ਨਹੀਂ, ਇਲਜ਼ਾਮ ਕਾਹਦਾ ਲਾਇਆ ਯਾਰ ਭਾਈ?
ਇਲਜ਼ਾਮ ਤਾਂ ਡੀਸੀ ਮੈਡਮ ਦੇ ਨਾਂ ਤੇ ਪੈਸੇ ਮੰਗੇ ਨਾ
ਤੈਨੂੰ ਤੋਂ ਕਿਹਾ ਸੀ ਪਰਚੀ ਦੇ ਦੇ, ਤੂੰ ਕਹਿੰਦਾ ਪਰਚੀ ਹੈ ਹੀ ਨਹੀਂ ਮੇਰੇ ਕੋਲੇ।
ਹਾਂ ਹਾਂ, ਨਹੀਂ
ਰਸਤਾ ਬਾਹਰ ਦੀ ਹੈਗਾ ਮੈਡਮ ਦੇ ਉੱਧਰ।
ਉਹ ਯਾਰ, ਉਹ ਤਾਂ ਕੋਈ ਗੱਲ ਨਹੀਂ।
ਨਹੀਂ,
ਮੈਡਮ ਦਾ ਨਾਂ ਲੈ ਕੇ ਪੈਸੇ ਮੰਗੇ, ਤੈਨੂੰ ਸ਼ਰਮ ਨਹੀਂ ਆਉਂਦੀ?
ਹਾਂ,
ਕਦੋਂ ਆਖੇ DC ਮੈਡਮ?
ਆ ਕੀ ਕਿਹਾ ਤੂੰ?
ਤੂੰ ਗੱਲ ਕਹਿ ਵੀਰੇ, ਤੂੰ ਕਹਿ ਡੀਸੀ ਮੈਡਮ ਨੇ ਕਿਹਾ ਹੈ ਵੀ ਪੈਸੇ ਲੈਣੇ ਨਹੀਂ ਅੰਦਰ।
ਦੱਸ, ਤੈਨੂੰ ਸ਼ਰਮ ਆਣੀ ਚਾਹੀਦੀ, ਦਾੜੀ ਤੇਰੇ ਉੱਤੇ ਰੱਖੀ ਹੋਈ ਹੈ, ਤੂੰ ਪੈਸੇ ਮੰਗੀ ਜਾਂਦਾ।
ਆਪ ਕਹਿ ਯਾਰ, ਤੂੰ ਆਪ ਕਿਹਾ। ਉਹ ਮੁੰਡਾ ਮੇਰੇ ਕੋਲ ਇੱਕ ਹੋਰ ਹੈਗਾ ਸੀ, ਬੁਲਾਵਾਂ ਉਹਨੂੰ?
ਤੇਰਾ ਕੀ ਗੱਲ, ਤੂੰ ਲ- ਕੀ ਕਰ ਰਿਕਸ਼ਾ ਅੰਦਰ ਲੈ ਕੇ ਆਇਆ?
ਇੱਕ ਮੁੰਡਾ ਹੋਰ ਹੈਗਾ ਸੀ।
ਈ ਰਿਕਸ਼ਾ ਅੰਦਰ ਲਿਆਇਆ ਸੀ ਵੀਰੇ ਇਹ ਬੰਦੇ।
ਰਿਕਸ਼ਾ ਰੋਕ ਕੇ ਅੰਦਰ ਲਾਇਆ ਯਾਰ, ਕਹਿੰਦਾ ਵੀਹ ਰੁਪਏ ਦੇ, ਮੈਂ ਕਿਹਾ ਪਰਚੀ ਦੇ ਦੇ ਵੀਰੇ, ਵੀਹ ਰੁਪਏ ਲੈ ਲੈ।
ਅੰਦਰ ਨਹੀਂ ਲਿਆਣਾ ਨਾ
ਯਾਰ ਇਹ ਕਹਿੰਦਾ ਡੀਸੀ ਮੈਡਮ ਦਾ ਨਾਮ ਲੈ ਕੇ ਪੈਸੇ
ਨਹੀਂ ਲੈ ਕੇ ਆਂਦੇ।
ਡੀਸੀ
ਮੰਗੋਗੇ?
ਹਾਂ,
ਆ ਕਹਿੰਦੇ ਚੱਕ ਚੱਕ
ਨਹੀਂ ਮੰਗੇ ਜੀ, ਕਦੋਂ ਮੰਗੇ? ਆਏ ਮੰਗੇ
ਇਹਦੇ ਆਪ
ਚੱਕ ਜਵਾਕ ਦੀ ਸੋਨੀ ਮੰਗੇ ਤੂੰ ਤੂੰ ਜਵਾਕ ਸੋਚ ਚੜਾ ਕਿੱਥੇ ਲੈ
ਅੱਜ ਮਰਜ਼ੀ ਚੜਾ। ਮੈਂ ਇਹਨੂੰ ਕਿਹਾ ਰਸਤਾ ਉਧਰ ਗਿਆ, ਹੁਣ ਦਾ ਰਸਤਾ ਲੱਗ ਚੱਲ।
ਮੈਂ ਕਹਿੰਦਾ ਵੀਰੇ, ਤੂੰ ਜਿੱਥੇ ਕਹਿੰਦਾ ਉੱਥੇ ਚੜ ਜਾਂਦਾ ਮੈਂ। ਚੱਲ ਦੱਸ, ਤੂੰ ਨਾ ਕਿਹਾ ਹੋਵੇ, ਬੋਲ। ਤੂੰ ਕਿਹਾ ਡੀਸੀ ਮੈਡਮ ਨੇ ਕਿਹਾ ਹੈ।
ਉਹ ਨਹੀਂ ਹਮਾਰਾ ਰਸਤਾ ਬਣ ਗਿਆ ਯਾਰ।
ਉਹ ਯਾਰ ਛੱਡ ਬਣਾ ਦੱਸ। ਉਹ ਮੁੰਡਾ ਮੇਰੇ ਨਾਲ ਇੱਕ ਹੋਰ ਹੈਗਾ ਸੀ, ਉਹਨੂੰ ਬੁਲਾ ਲੈਣਾ ਮੈਂ।
ਉਹ ਮੇਰੀ ਗੱਲ ਸੁਣ ਮੇਰੇ ਵੀਰ, ਹੁਣ ਅੱਜ ਤੋਂ ਬਾਅਦ ਕਿਸੇ ਕੋਲੋਂ ਪੈਸੇ ਮੰਗਦਾ ਮੰਗ ਲਏ ਜਿਆਦਾ ਲਾ ਲਈ ਸਾਹਮਣੇ ਹਲਕਾ ਇੰਚਾਰਜ ਆ ਬੋਲਾ ਕਰਦੇ ਦਾ ਅੰਮ੍ਰਿਤਸਰ ਦਾ, ਠੀਕ ਹੈ?
ਤੂੰ ਮੈਨੂੰ ਕਹਿ ਦੀ ਵੀਰੇ, ਤੂੰ ਮੈਨੂੰ ਕਹਿ ਦੀ, ਤੂੰ ਮੈਨੂੰ ਕਹਿ ਦੀ।
ਇਸ ਗੱਲ ਦਾ ਧਿਆਨ ਰੱਖੀ, ਤੇਰੀ ਇੱਜ਼ਤ ਤੇਰੇ ਹੱਥ ਹੈ। ਡੀਸੀ ਮੈਡਮ ਦੇ ਨਾਂ ਤੇ ਪੈਸੇ ਨੀ, ਤੇਰੀ ਬਦਮਾਸ਼ੀ ਦੇ ਸਿਰ ਤੇ ਤੂੰ ਮੰਗ ਪੈਸੇ ਮੰਗਣੇ ਆ ਤਾਂ ਕਿ ਤੇਰੀ ਬਦਮਾਸ਼ੀ ਹੈ ਤਾਂ ਡੀਸੀ ਮੈਡਮ ਦਾ ਨਾਂ ਕਿਉਂ ਲਈ ਜਾਂਦਾ ਯਾਰ?
ਹਾਂ, ਤੂੰ ਉਹ ਵੀਰੇ, ਮੈਂ ਤੈਨੂੰ ਆਹੀ ਗੱਲ ਕਹੀ ਆ, ਮੈਂ ਕਿਹਾ ਤੂੰ ਪੰਜਾਹ ਲੈ ਲੈ, ਤੂੰ ਪੰਜਾਹ ਲੈ ਲੈ, ਪਰਚੀ ਦੇ ਦੇ ਮੈਨੂੰ, ਦੱਸ ਗੱਲ ਖਤਮ।
ਉਹ ਝੂਠ ਮਾਰੀ ਜਾਂਦਾ ਹੈ। ਦੱਸ, ਹੁਣ ਧਿਆਨ ਰੱਖੀ ਆਪਣਾ ਵੀਡੀਓ ਮੈਨੂੰ ਪਾ।
ਹਾਂਜੀ ਹਾਂਜੀ ਵੀਰ ਜੀ, ਈ ਰਿਕਸ਼ਾ ਅੰਦਰ ਆਇਆ ਸੀ, ਤੁਸੀਂ ਕੀ ਕਹਿ ਰਹੇ ਸੀਗੇ?
ਹੋਰ ਹੈ ਜੀ, ਬਾਹਰ ਦੇ ਰਸਤਾ ਹੈਗਾ ਜੀ।
ਨਹੀਂ ਨਹੀਂ, ਰਸਤਾ ਤਾਂ ਬਾਹਰ ਦਾ। ਇੱਕ ਮਿੰਟ, ਇੱਕ ਇੱਕ ਮੋਬਾਈਲ ਕਿਉਂ ਫੜਦਾ?
ਵੀਡੀਓ ਕਿਉਂ ਬਣਾ ਰਹੇ ਹੋ? ਇੱਕ ਮਿੰਟ, ਵੀਡੀਓ ਕਾਹਦੀ ਬਣਾ ਰਹੇ ਹੋ? ਆਏ ਉਧਰ ਆਇਆ, ਫਿਰ ਉਧਰ ਆਇਆ, ਆਇਆ ਦਫ਼ਤਰ ਆਇਆ, ਦਫ਼ਤਰ ਆਈ ਵੀਡੀਓ, ਦਫ਼ਤਰ ਆਈ ਵੀਡੀਓ ਬਣਾ, ਦਫ਼ਤਰ ਆਈ ਵੀਡੀਓ ਬਣਾ।
ਇੱਧਰ ਆ ਜਾ। ਇੱਕ ਮਿੰਟ, ਓਏ ਇੱਕ ਮਿੰਟ, ਓਏ ਇੱਕ ਮਿੰਟ, ਇੱਧਰ ਤਾਂ ਆ। ਇੱਕ ਮਿੰਟ, ਆ ਬੰਦਾ ਜੀ ਈ ਰਿਕਸ਼ਾ ਅੰਦਰ ਨਹੀਂ ਵੜਨ ਦਿੰਦਾ ਤੇ ਕਹਿੰਦਾ ਕਿੰਨੇ ਰੁਪਏ ਕਿੰਨੇ? ਇੱਕ ਮਿੰਟ, ਕਿਹੜੇ ਮੈਡਮ ਨੇ ਕਿਹਾ? ਉਹ ਇੱਕ ਮਿੰਟ, ਗੱਲ ਤਾਂ ਸੁਣ ਲੈ ਭਲਵਾਨ।
ਮੈਡਮ ਨੇ ਕਿਹਾ, ਇਹਨੇ ਕਿਹਾ ਆਪ ਹੋਰ
ਉਹ ਗੱਲ ਤਾਂ ਸੁਣ ਲੈ ਬਈ। ਉਹ ਲੈ ਜਾ, ਫੀਸ ਤਾਂ ਲੈ ਜਾ। ਉਹ ਫੀਸ ਤਾਂ ਲੈ ਜਾ ਪ੍ਰਧਾਨ, ਈ ਰਿਕਸ਼ਾ ਖੜਾ ਹੋਣਾ ਉਹਦੇ ਵਿੱਚ।
ਦੇ ਦੇ, ਆ ਪਰਚੀ ਦੇ ਦੇ।
ਆ ਜਾ। ਓਏ ਆ ਜਾ ਭਲਵਾਨ।
ਐਲਪੀ ਬਾਹਰ ਕਹਿੰਦੇ ਹੋ ਵੀਹ ਰੁਪਏ ਜਾਂ ਪੰਜਾਹ ਰੁਪਏ।
ਨਾ ਨਾ ਨਹੀਂ ਵੀਰ, ਤੂੰ ਇੱਕ ਮਿੰਟ, ਕੀ ਕਿਹਾ? ਡੀਸੀ ਮੈਡਮ ਨੇ ਕਿਹਾ?
ਬਲੈਕਮੇਲ ਕਰਦਾ ਡੀਸੀ ਮੈਡਮ ਦਾ ਨਾਂ ਤੂੰ ਕਿਹੜੇ ਕਿਹੜੇ ਮਹਿਕਮੇ ਦਾ ਦੱਸ, ਬਲੈਕਮੇਲ ਕਰਦਾ
ਇੱਕ ਮਿੰਟ, ਕਿਹੜੇ ਮਹਿਕਮੇ ਨੇ? ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ। ਕੀ ਕਿਹਾ ਬਈ ਇਹਨੇ ਤੈਨੂੰ?
ਉਹ ਕਹ ਵੀਹ ਰੁਪਏ ਦੇ ਦੇ, ਰਿਕਸ਼ਾ ਅੰਦਰ ਖੜੇ ਕਰਨਾ ਹੈ।
ਅੱਛਾ, ਈ ਰਿਕਸ਼ਾ ਅੰਦਰ ਖੜਨਾ ਤੇ ਵੀਹ ਰੁਪਏ ਦੇ ਦੇ।
ਹਾਂ, ਵੀਹ ਰੁਪਏ ਦੇ ਦੇ ਕਹਿੰਦਾ।
ਤੇ ਪਰਚੀ ਦਿੰਦੇ ਸੀ ਵੀਹ ਰੁਪਏ ਦੀ ਕਿ ਨਹੀਂ?
ਪਰਚੀ ਨਹੀਂ ਦੇ ਰਹੇ, ਕਹਿੰਦਾ ਪਰਚੀ ਨਹੀਂ ਹੈਗੀ ਸਾਡੇ ਕੋਲੇ।
ਅੱਛਾ, ਚਲੋ।
ਹਾਂ,
ਤੂੰ ਕਹਿੰਦਾ
ਭਾਈ ਸਾਹਿਬ, ਆਪਣਾ ਸ਼ੁਭ ਨਾਮ ਕੀ ਹੈ ਭਾਈ ਸਾਹਿਬ? ਇਹ ਤੁਸੀਂ ਆ ਮੁੰਡਾ, ਇੱਕ ਮਿੰਟ, ਆ ਮੁੰਡਾ ਬਲੇਮ ਕਰ ਰਿਹਾ, ਕੀ ਕੀ ਕਹਿ ਰਹੇ ਹੋ?
ਡੀਸੀ ਮੈਡਮ ਦੇ ਨਾਂ ਤੇ ਪੈਸੇ ਮੰਗੇ,
ਉਹ ਕਿੱਧਰ ਗਿਆ? ਉਹ ਰਾਈ ਕੀ ਕਹਿ ਰਿਹਾ ਸੀ ਵੀਰ?
ਇਹ ਕਹਿੰਦਾ ਵੀਹ ਰੁਪਏ ਦੇ ਦੇ, ਮੈਂ ਕਿਹਾ ਪਰਚੀ ਦੇ ਦੇ ਵੀਰੇ, ਪੰਜਾਹ ਲੈ ਲੈ।
ਅੱਛਾ, ਕਿਹੜੇ ਆ ਕਿਹੜੇ ਆ ਭਾਈ ਸਾਹਿਬ ਸੀਗੇ?
ਇਹਨੇ ਪਰਚੀ ਵੀ ਨਹੀਂ ਦਿੱਤੀ। ਉਹ ਨਹੀਂ ਨਹੀਂ, ਇਲਜ਼ਾਮ ਕਾਹਦੇ ਲਾਏ ਯਾਰ ਭਾਈ?
ਇਲਜ਼ਾਮ ਤਾਂ ਡੀਸੀ ਮੈਡਮ ਦੇ ਨਾਂ ਤੇ ਪੈਸੇ ਮੰਗੇ ਨਾ
ਤੇਰੇ ਤੋਂ ਕਿਹਾ ਸੀ ਪਰਚੀ ਦੇ ਦੇ, ਤੂੰ ਕਹਿੰਦਾ ਪਰਚੀ ਹੈ ਹੀ ਨਹੀਂ ਮੇਰੇ ਕੋਲੇ।
ਹਾਂ ਹਾਂ,
ਬਾਹਰ ਦੀ ਹੈਗਾ ਮੈਡਮ ਦੇ ਉੱਧਰ।
ਯਾਰ,
ਨਹੀਂ ਨਹੀਂ,
ਉਹ ਯਾਰ, ਉਹ ਤਾਂ ਕੋਈ ਗੱਲ ਨਹੀਂ।
ਡੀਸੀ ਮੈਡਮ ਦਾ ਨਾਂ ਲੈ ਕੇ ਪੈਸੇ ਮੰਗੇ, ਤੈਨੂੰ ਸ਼ਰਮ ਨਹੀਂ ਆਉਂਦੀ?
ਹਾਂ, ਤੂੰ ਗੱਲ ਕਹਿ ਵੀਰੇ, ਤੂੰ ਕਹਿ ਡੀਸੀ ਮੈਡਮ ਨੇ ਕਿਹਾ ਹੈ ਵੀ ਪੈਸੇ ਲੈਣੇ ਨਹੀਂ ਅੰਦਰ।
ਆ ਕੀ ਕਿਹਾ ਤੂੰ? ਦੱਸ, ਤੈਨੂੰ ਸ਼ਰਮ ਆਣੀ ਚਾਹੀਦੀ, ਦਾੜੀ ਤੇਰੇ ਉੱਤੇ ਰੱਖੀ ਹੋਈ ਹੈ, ਤੂੰ ਪੈਸੇ ਮੰਗੀ ਜਾਂਦਾ।
ਆਪ ਕੇ ਯਾਰ, ਤੂੰ ਆਪ ਗਿਆ। ਉਹ ਮੁੰਡਾ ਮੇਰੇ ਕੋਲ ਇੱਕ ਹੋਰ ਹੈਗਾ ਸੀ, ਬੁਲਾਵਾਂ ਉਹਨੂੰ?
ਤੇਰਾ ਕੀ ਗੱਲ, ਤੂੰ ਲ- ਕੀ ਕਰ ਰਿਕਸ਼ਾ ਅੰਦਰ ਲੈ ਕੇ ਆਇਆ?
ਇੱਕ ਮੁੰਡਾ ਹੋਰ ਹੈਗਾ ਸੀ।
ਈ ਰਿਕਸ਼ਾ ਅੰਦਰ ਲਿਆਇਆ ਸੀ ਵੀਰੇ ਇਹ ਬੰਦੇ।
ਰਕਸ਼ਾ ਰੋਕ ਕੇ ਅੰਦਰ ਲਾਇਆ ਯਾਰ, ਕਹਿੰਦਾ ਵੀਹ ਰੁਪਏ ਦੇ, ਮੈਂ ਕਿਹਾ ਪਰਚੀ ਦੇ ਦੇ ਵੀਰੇ, ਵੀਹ ਰੁਪਏ ਲੈ ਲੈ।
ਅੰਦਰ ਨਹੀਂ ਲਿਆਣਾ
ਯਾਰ, ਇਹ ਡੀਸੀ ਮੈਡਮ ਦਾ ਨਾਮ ਲੈ ਕੇ ਪੈਸੇ
ਨਹੀਂ ਲੈ ਕੇ
ਨਾ ਡੀਸੀ
ਥੋੜੀ
ਆਂਦੇ।
ਮੈਡਮ।
ਮੰਗੋਗੇ?
ਹਾਂ,
ਆ ਕਹਿ ਨੇ ਚੱਕ ਇਹਨੂੰ
ਨਹੀਂ ਮੰਗੇ ਜੀ,
ਇਹਦੇ ਆਪ ਕੇ ਕਹੀ।
ਚੱਕ ਜਵਾਕ ਦੀ ਸੋਨੀ ਮੰਗੇ ਤੂੰ ਤੂੰ ਜਵਾਕ ਸੋ ਚੜਾ ਕਿੱਥੇ ਲੈ ਤੂੰ?
ਮਰਜ਼ੀ ਚੜਾ। ਇਹਨੂੰ ਕਿਹਾ ਰਸਤਾ ਉਧਰ ਆ, ਉਹਨੂੰ ਕਿਹਾ ਰਸਤਾ ਲੱਗ ਚੱਲ।
ਮੈਂ ਕਹਿੰਦਾ ਵੀਰੇ, ਤੂੰ ਜਿੱਥੇ ਕਹਿੰਦਾ ਉੱਥੇ ਚੜ ਜਾਂਦਾ ਮੈਂ। ਚੱਲ ਦੱਸ, ਤੂੰ ਨਾ ਕਿਹਾ ਹੋਵੇ, ਬੋਲ, ਤੂੰ ਕਿਹਾ ਡੀਸੀ ਮੈਡਮ ਨੇ ਕਿਹਾ ਹੈ।
ਉਹ ਨਹੀਂ ਹੈ, ਮੈਂ ਰਸਤਾ ਬਣ
ਉਹ ਯਾਰ ਛੱਡ ਪਰਾਂ ਦੱਸ। ਉਹ ਮੁੰਡਾ ਮੇਰੇ ਨਾਲ ਇੱਕ ਹੋਰ ਹੈਗਾ ਸੀ, ਉਹ ਨਹੀਂ ਬੁਲਾ ਲੈਣਾ ਮੈਂ।
ਉਹ ਮੇਰੀ ਗੱਲ ਸੁਣ ਮੇਰੇ ਵੀਰ, ਹੁਣ ਅੱਜ ਤੋਂ ਬਾਅਦ ਕਿਸੇ ਕੋਲੋਂ ਪੈਸੇ ਮੰਗਦਾ ਮੰਗ ਲੈ ਤੇ ਆਦਾ ਲਾਲੀ ਸਾਹਿਬ, ਮੈਂ ਹਲਕਾ ਇੰਚਾਰਜ ਆ ਬੋਲਦਾ ਅਕਾਲੀ ਦਲ ਅੰਮ੍ਰਿਤਸਰ ਦਾ, ਠੀਕ ਹੈ?
ਤੂੰ ਮੈਨੂੰ ਕਹਿ ਦੀ ਵੀਰੇ, ਤੂੰ ਮੈਨੂੰ ਕਹਿ ਦੀ, ਤੂੰ ਮੈਨੂੰ ਕਹਿ ਦੀ।
ਇਸ ਗੱਲ ਦਾ ਧਿਆਨ ਰੱਖੀ, ਤੇਰੀ ਇੱਜ਼ਤ ਤੇਰੇ ਹੱਥ ਹੈ। ਡੀਸੀ ਮੈਡਮ ਦੇ ਨਾਂ ਤੇ ਪੈਸੇ ਨੀ, ਤੇਰੀ ਬਦਮਾਸ਼ੀ ਦੇ ਸਿਰ ਤੇ ਤੂੰ ਮੰਗ ਪੈਸੇ ਮੰਗਣੇ ਆ ਤਾਂ ਕਿ ਤੇਰੀ ਬਦਮਾਸ਼ੀ ਹੈ ਤਾਂ ਡੀਸੀ ਮੈਡਮ ਦਾ ਨਾਂ ਕਿਉਂ ਲਈ ਜਾਂਦਾ ਯਾਰ?
ਹਾਂ, ਤੂੰ ਉਹ ਵੀਰੇ, ਮੈਂ ਤੈਨੂੰ ਆਹੀ ਗੱਲ ਕਹੀ ਆ, ਮੈਂ ਕਿਹਾ ਤੂੰ ਪੰਜਾਹ ਲੈ ਲੈ, ਤੂੰ ਪੰਜਾਹ ਲੈ ਲੈ, ਪਰਚੀ ਦੇ ਦੇ ਮੈਨੂੰ, ਦੱਸ, ਗੱਲ ਖਤਮ।
ਉਹ ਝੂਠ ਮਰੀ ਜਾਂਦਾ ਹੈ। ਦੱਸ, ਹੁਣ ਧਿਆਨ ਰੱਖੀ ਆਪਣਾ ਵੀਡੀਓ ਮੈਨੂੰ ਪਾ।
ਹਾਂਜੀ ਹਾਂਜੀ ਵੀਰ ਜੀ, ਈ ਰਿਕਸ਼ਾ ਅੰਦਰ ਆਇਆ ਸੀ, ਤੁਸੀਂ ਕੀ ਕਹਿ ਰਹੇ ਸੀਗੇ?
ਹੋਰ ਹੈ ਜੀ, ਬਾਹਰ ਦੇ ਰਸਤਾ ਹੈਗਾ ਜੀ।
ਨਹੀਂ ਨਹੀਂ, ਰਸਤਾ ਤਾਂ ਬਾਹਰ ਦਾ। ਇੱਕ ਮਿੰਟ, ਇੱਕ ਇੱਕ ਮੋਬਾਈਲ ਕਿਉਂ ਫੜਦਾ?
ਵੀਡੀਓ ਕਿਉਂ ਬਣਾ ਰਿਹਾ? ਇੱਕ ਮਿੰਟ, ਵੀਡੀਓ ਕਾਹਦੀ ਬਣਾ ਰਿਹਾ? ਆਏ ਉਧਰ ਆਇਆ, ਫਿਰ ਉਧਰ ਆਇਆ, ਆਇਆ ਦਫ਼ਤਰ ਆਇਆ, ਦਫ਼ਤਰ ਆਈ ਵੀਡੀਓ, ਦਫ਼ਤਰ ਆਈ ਵੀਡੀਓ ਬਣਾ ਦਫ਼ਤਰ ਆਈ ਵੀਡੀਓ ਬਣਾ।
ਇੱਧਰ ਆ ਜਾ ਖੜਾ, ਇੱਕ ਮਿੰਟ ਓਏ, ਇੱਕ ਮਿੰਟ, ਇੱਕ ਮਿੰਟ ਇੱਧਰ ਤਾਂ ਆ, ਇੱਕ ਮਿੰਟ। ਆ ਬੰਦਾ ਜੀ ਈ ਰਿਕਸ਼ਾ ਅੰਦਰ ਨਹੀਂ ਵੜਨ ਦਿੰਦਾ ਤੇ ਕਹਿੰਦਾ ਕਿੰਨੇ ਰੁਪਏ ਕਹਿੰਦੇ। ਇੱਕ ਮਿੰਟ, ਕਿਹੜੇ ਮੈਡਮ ਨੇ ਕਿਹਾ? ਉਹ ਇੱਕ ਮਿੰਟ, ਗੱਲ ਤਾਂ ਸੁਣ ਲੈ ਭਲਵਾਨ,
ਡੀਸੀ ਮੈਡਮ ਨੇ ਕਿਹਾ, ਇਹਨੇ ਕਿਹਾ ਆਪ ਹੋਰ।
ਉਹ ਗੱਲ ਤਾਂ ਸੁਣ।